ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਇਸ ਚੈਨਲ ਤੇ ਵੀ ਮੈਂ ਤੁਹਾਨੂੰ ਇੱਕ ਸੱਚੀ ਘਟਨਾ ਸੁਣਾਉਣੀ ਆ। ਇੱਕ ਤਰ੍ਹਾਂ ਦੀ ਕ੍ਰਾਈਮ ਸਟੋਰੀ ਵੀ ਕਹਿ ਸਕਦੇ ਹੋ, ਮੋਟੀਵੇਸ਼ਨਲ ਸਟੋਰੀ ਵੀ ਕਹਿ ਸਕਦੇ ਹੋ, ਪਰ ਤੁਹਾਨੂੰ ਇਹ ਨਹੀਂ ਕਿ ਮੈਂ ਨੈਗੇਟਿਵ ਕਰਨ ਆਇਆ ਵਾਂ ਜਾਂ ਕੁਝ ਜਿਹੜਾ ਦੂਜਾ ਚੈਨਲ ਆ ਮੇਰਾ ਕ੍ਰਾਈਮ ਸਟੋਰੀ ਵਾਲਾ, ਉਹਦਾ ਕੰਟੈਂਟ ਇਹਦੇ ਤੇ ਲੈ ਕੇ ਆ ਰਿਹਾ। ਤੁਹਾਨੂੰ ਕੁਝ ਜਿਹੜਾ ਸਿੱਖਣ ਨੂੰ ਮਿਲ ਜੇ, ਜਿਹੜਾ ਇੱਕ ਰਿਸ਼ਤਿਆਂ ਦੇ ਵਿੱਚ ਖਟਾਸ ਆ ਉਹ ਦੂਰ ਹੋ ਜੇ, ਇਹੀ ਮਕਸਦ ਦੇ ਨਾਲ ਅੱਜ ਇੱਕ ਸੱਚੀ ਘਟਨਾ ਜਿਹੜੀ ਮੈਂ ਤੁਹਾਨੂੰ ਸੁਣਾਉਣੀ ਆ। ਪਤੀ ਪਤਨੀ ਦੀ ਦੇ ਨਾਲ ਜੁੜੀ ਹੋਈ ਇਹ ਘਟਨਾ ਵਾ ਜੀ। ਘਟਨਾ ਹੈਗੀ ਆ ਜੀ ਮੱਧ ਪ੍ਰਦੇਸ਼ ਗਵਾਲੀਅਰ ਮਾਧੋਗੰਜ ਦੀ। ਹੁਣੇ ਰੀਸੈਂਟਲੀ ਇਹ ਜਿਹੜੀ ਖਬਰ ਅਖਬਾਰ ਦੇ ਵਿੱਚ ਜਾਂ ਹੋਰ ਸੋਸ਼ਲ ਮੀਡੀਆ ਤੇ ਫੈਲੀ ਸੀ, ਮਾਰਚ ਦੋ ਹਜ਼ਾਰ ਪੱਚੀ ਦੀ ਜਿਹੜੀ ਗੱਲ ਆ। ਪਤੀ ਤਿਆਰ ਹੋ ਰਿਹਾ, ਬਹੁਤ ਚਾਵਾਂ ਦੇ ਨਾਲ ਤਿਆਰ ਹੋ ਰਿਹਾ। ਅੱਜ ਕੁਝ ਵੱਖਰਾ, ਮਤਲਬ ਤਿਆਰ ਤਾਂ ਚਲੋ ਅੱਗੇ ਵੀ ਹੁੰਦਾ ਸੀ, ਅੱਜ ਥੋੜਾ ਡਿਫਰੈਂਟ ਤਰੀਕੇ ਦੇ ਨਾਲ ਕੁਝ ਅਲੱਗ ਲੱਗਣਾ ਚਾਹੁੰਦਾ, ਕੋਈ ਖਾਸ ਗੱਲ ਹੈ। ਆਪਣੀ ਪਤਨੀ ਨੂੰ ਕਹਿੰਦਾ ਕਿ ਅੱਜ ਮੇਰੀ ਬਹੁਤ ਜ਼ਰੂਰੀ ਇੱਕ ਮੀਟਿੰਗ ਆ ਤੇ ਮੈਂ ਕਿੰਨਾ ਟਾਈਮ ਮੈਨੂੰ ਲੱਗ ਜੇ ਕੁਝ ਨਹੀਂ ਪਤਾ, ਤੂੰ ਮੇਰਾ ਇੰਤਜ਼ਾਰ ਨਾ ਕਰੀ ਤੇ ਜਿਹੜਾ ਖਾਣਾ ਵੀ ਆ ਉਹ ਮੈਂ ਬਾਹਰ ਹੀ ਖਾਊਂਗਾ, ਹੋ ਸਕਦਾ ਮੈਨੂੰ ਦੇਰ ਰਾਤ ਹੋ ਜੇ ਤੇ ਇਹ ਵੀ ਹੋ ਸਕਦਾ ਮੈਂ ਰਾਤ ਨੂੰ ਘਰ ਹੀ ਨਾ ਆਵਾਂ। ਪਤਨੀ ਉਹਨੂੰ ਦੇਖ ਰਹੀ ਆ ਵੀ ਇਹ ਕਰ ਕੀ ਰਿਹਾ, ਵੀ ਇੰਨਾ ਇਹ ਸੱਜ ਧੱਜ ਕੇ ਜਾ ਰਿਹਾ ਵਾ, ਉੱਤੋਂ ਕਹਿ ਰਿਹਾ ਮੀਟਿੰਗ ਆ। ਤਾਂ ਪਤਨੀ ਵੀ ਉਹਨੂੰ ਛੇੜਦੀ ਆ, ਕੋਈ ਗੱਲ ਨਹੀਂ ਜੀ ਮੈਂ ਸੋ ਜੂੰਗੀ ਜੇ ਤੁਸੀਂ ਲੇਟ ਹੋਏ, ਵੀ ਜੇ ਤੁਸੀਂ ਕਹਿੰਦੇ ਹੋ ਮੈਂ ਤੁਹਾਡਾ ਖਾਣਾ ਪੈਕ ਕਰਕੇ ਤੁਹਾਡੇ ਨਾਲ ਪਾ ਦਿੰਦੀ ਆ। ਉਹ ਕਹਿੰਦਾ ਨਹੀਂ ਬਿਲਕੁਲ ਨਹੀਂ, ਇਸ ਚੀਜ਼ ਦੀ ਲੋੜ ਨਹੀਂ, ਵੀ ਜਿਹੜੇ ਕਲਾਇੰਟ ਦੇ ਨਾਲ ਮੇਰੀ ਮੀਟਿੰਗ ਹੈ ਉਹ ਦੇਖਾਂਗੇ ਜਦੋਂ ਫ੍ਰੀ ਹੋ ਗਏ ਵੀ ਅਸੀਂ ਖਾਣਾ ਕਿੱਥੇ ਖਾਣਾ ਵਾ, ਅਸੀਂ ਬਾਹਰ ਰੈਸਟੋਰੈਂਟ ਦੇ ਵਿੱਚ ਹੀ ਖਾਣਾ ਖਾ ਲਾਂਗੇ। ਚਲੋ ਜੀ, ਪੂਰੀ ਤਰ੍ਹਾਂ ਦੇ ਨਾਲ ਤਿਆਰ ਹੋ ਕੇ ਉਹ ਪਹੁੰਚ ਜਾਂਦਾ ਜੀ ਰੈਸਟੋਰੈਂਟ ਦੇ ਵਿੱਚ। ਰੈਸਟੋਰੈਂਟ ਦੇ ਵਿੱਚ ਇੰਤਜ਼ਾਰ ਕਰਦਾ ਆਪਣੇ ਕਲਾਇੰਟ ਦੇ ਆਉਣ ਦਾ। ਤੇ ਹੁਣ ਸੱਚੀ ਗੱਲ ਇਹ ਆ ਕਿ ਜਿਹੜੇ ਕਲਾਇੰਟ ਨੂੰ ਮਿਲਣ ਦਾ ਬਹਾਨਾ ਲਾ ਕੇ ਉਹ ਰੈਸਟੋਰੈਂਟ ਦੇ ਵਿੱਚ ਆਇਆ, ਉਹ ਕਲਾਇੰਟ ਲੜਕੀ ਆ ਤੇ ਉਹ ਉਹਦੀ ਕੋਈ ਕਲਾਇੰਟ ਨਹੀਂ ਹੈ, ਉਹ ਇੱਕ ਡੇਟ ਕਰਨ ਦੇ ਲਈ ਉੱਥੇ ਪਹੁੰਚਿਆ ਵਾ। ਕਿਸੇ ਲੜਕੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਉਹ ਸ਼ਖਸ ਉੱਥੇ ਪਹੁੰਚਿਆ, ਆਪਣੀ ਘਰਵਾਲੀ ਨੂੰ ਝੂਠ ਬੋਲ ਕੇ ਆਇਆ ਉਹ। ਹੁਣ ਉੱਥੇ ਇੰਤਜ਼ਾਰ ਕਰ ਰਿਹਾ, ਥੋੜੀ ਦੇਰ ਬਾਅਦ ਇੱਕ ਔਰਤ ਉੱਥੇ ਪਹੁੰਚਦੀ ਆ ਜੀ, ਉਹ ਵੀ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਤਿਆਰ ਹੋ ਕੇ ਆਈ ਆ, ਬਹੁਤ ਵਧੀਆ ਉਹਨੇ ਡਰੈਸ ਪਾਈ ਆ, ਪਰ ਉਹਨੇ ਆਪਣਾ ਚਿਹਰਾ ਵਾ ਜਿਹੜਾ ਉਹ ਢਕਿਆ ਹੋਇਆ ਵਾ। ਉਹ ਦੇਖਦੀ ਆ ਕਿ ਕਿੱਥੇ ਜਿਹਨੂੰ ਉਹ ਮਿਲਣ ਦੇ ਲਈ ਆਈ ਆ, ਜਿਸ ਆਦਮੀ ਨੂੰ, ਕਿੱਥੇ ਬੈਠਾ, ਤੇ ਦੋਨਾਂ ਦਾ ਜਿਹੜਾ ਮੇਲ ਹੋ ਜਾਂਦਾ ਵਾ, ਦੋਨੋਂ ਇੱਕ ਦੂਜੇ ਨੂੰ ਪਛਾਣ ਲੈਂਦੇ ਆ। ਤਾਂ ਉਹ ਉਹਦੇ ਕੋਲ ਆ ਕੇ, ਸ਼ਖਸ ਦੇ ਕੋਲ ਪੁੱਛਦੀ ਆ ਕਿ are you Vijay, ਕਿ ਤੇਰਾ ਨਾਮ ਵਿਜੇ ਆ? ਉਹ ਕਹਿੰਦਾ ਹਾਂਜੀ ਮੈਂ ਹੀ ਵਿਜੇ ਆ। ਤਾਂ ਉਹ ਕਹਿੰਦੀ ਆ ਮੈਂ ਮੋਨਾ ਵਾਂ, ਜਿਹਦੇ ਨਾਲ ਤੂੰ ਇੰਨੀ ਦੇਰ ਤੋਂ ਇੱਕ ਸੋਸ਼ਲ ਮੀਡੀਆ ਐਪ ਦੇ ਉੱਤੇ ਗੱਲ ਕਰ ਰਿਹਾ ਵਾਂ। ਸੋ ਦੋਨਾਂ ਦਾ ਮੇਲ ਆ ਜਿਹੜਾ ਉਹ ਦੋ ਤਿੰਨ ਮਹੀਨੇ ਪਹਿਲਾਂ ਇੱਕ ਸੋਸ਼ਲ ਮੀਡੀਆ ਐਪ ਦੇ ਉੱਤੇ ਹੋਇਆ ਸੀਗਾ ਤੇ ਅੱਜ ਉਹ ਪਹਿਲੀ ਵਾਰ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ ਇੱਕ ਰੈਸਟੋਰੈਂਟ ਦੇ ਵਿੱਚ। ਹੁਣ ਜਿਹੜਾ ਵਿਜੇ ਆ ਉਹ ਉਹਨੂੰ ਕਹਿੰਦਾ ਵੀ ਠੀਕ ਆ, ਤੂੰ ਬਹੁਤ ਸੋਹਣੀ ਲੱਗ ਰਹੀ ਆ, ਪਰ ਤੂੰ ਆਪਣੇ ਚਿਹਰੇ ਨੂੰ ਕਿਉਂ ਢਕਿਆ ਹੋਇਆ ਵਾ? ਤੂੰ ਮੈਂ ਤੇਰਾ ਚਿਹਰਾ ਦੇਖਣਾ ਚਾਹੁੰਦਾ ਵਾਂ ਕਿ ਤੂੰ ਵਾਕਈ ਉਹੀ ਆ ਜੋ ਮੇਰੇ ਨਾਲ ਗੱਲ ਕਰਦੀ ਸੀ, ਜਿਹਦੀ ਫੋਟੋ ਤੂੰ ਲਗਾਈ ਹੋਈ ਸੀ ਉਸ ਡੀਪੀ ਦੇ ਵਿੱਚ, ਮਤਲਬ ਸੋਸ਼ਲ ਮੀਡੀਆ ਐਪ ਦੇ ਉੱਤੇ। ਮੋਨਾ ਕਹਿੰਦੀ ਆ ਹਾਂ ਮੈਂ ਤੇਰੀ ਇੱਛਾ ਜ਼ਰੂਰ ਪੂਰੀ ਕਰਦੀ ਆ। ਉਹ ਆਪਣੇ ਚਿਹਰੇ ਤੋਂ ਨਕਾਬ ਉਤਾਰਦੀ ਆ, ਦੁਪੱਟਾ ਜਦੋਂ ਉਤਾਰਦੀ ਆ, ਜਿਹੜਾ ਵਿਜੇ ਸੀਗਾ ਹੱਕਾ ਬੱਕਾ ਰਹਿ ਜਾਂਦਾ, ਉਹਦੇ ਸਾਹ ਜਿੱਦਾਂ ਬੰਦ ਹੋ ਗਏ, ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਗਈ। ਉਹਦੇ ਸਾਹਮਣੇ ਜਿਹੜੀ ਔਰਤ ਖੜ੍ਹੀ ਸੀ ਕੋਈ ਹੋਰ ਨਹੀਂ ਸੀ, ਉਹਦੀ ਆਪਣੀ ਘਰ ਵਾਲੀ ਸੀ, ਧਰਮ ਪਤਨੀ ਸੀਗੀ। ਇਹ ਸਾਰਾ ਕੁਝ ਜਦੋਂ ਹੋ ਰਿਹਾ, ਹੁਣ ਘਰ ਵਾਲੀ ਉਹਦੇ ਸਾਹਮਣੇ ਖੜ੍ਹੀ ਆ, ਵਿਜੇ ਨੂੰ ਲੱਗਿਆ ਕਿ ਕੋਈ ਉਹਦੀ ਗਰਲਫਰੈਂਡ ਉਹਨੂੰ ਮਿਲਣ ਦੇ ਲਈ ਆ ਰਹੀ ਆ, ਪਰ ਕੋਈ ਵੀ ਗਰਲਫਰੈਂਡ ਨਹੀਂ ਸੀ, ਉਹ ਉਹਦੀ ਘਰ ਵਾਲੀ ਸੀ। ਤਾਂ ਦੋਨੋਂ ਇੱਕ ਦੂਜੇ ਨੂੰ ਟੁੱਟ ਕੇ ਪੈ ਜਾਂਦੇ ਆ। ਵਿਜੇ ਉਹਨੂੰ ਬਹੁਤ ਬੋਲਦਾ ਵਾ ਤੇ ਉਹਦੀ ਘਰ ਵਾਲੀ ਵੀ ਉਹਨੂੰ ਬਹੁਤ ਖਰੀਆਂ ਖਰੀਆਂ ਸੁਣਾਉਂਦੀ ਆ, ਤੇ ਉਹ ਝਗੜਾ ਵਾ ਜਿਹੜਾ ਬਹੁਤ ਜ਼ਿਆਦਾ ਵੱਧ ਜਾਂਦਾ ਵਾ, ਰੌਲਾ ਪੈ ਜਾਂਦਾ ਰੈਸਟੋਰੈਂਟ ਦੇ ਵਿੱਚ ਸਾਰੇ ਪਾਸੇ। ਜਦੋਂ ਮਾਮਲਾ ਠੰਡਾ ਹੁੰਦਾ ਨਹੀਂ ਦਿਖਦਾ ਤਾਂ ਰੈਸਟੋਰੈਂਟ ਦੇ ਜਿਹੜੇ ਮਾਲਕ ਨੇ ਉਹ ਪੁਲਿਸ ਨੂੰ ਫੋਨ ਕਰਦੇ ਨੇ। ਪੁਲਿਸ ਮੌਕੇ ਦੇ ਉੱਤੇ ਆਉਂਦੀ ਆ, ਸਾਰਾ ਮਾਮਲਾ ਸੁਣਦੀ ਆ ਤੇ ਦੋਨਾਂ ਨੂੰ ਉੱਥੋਂ ਲੈ ਜਾਂਦੀ ਆ ਥਾਣੇ ਦੇ ਵਿੱਚ ਕਿ ਮਸਲਾ ਕੀ ਆ, ਇਹ ਪੁਲਿਸ ਜਾਣਨਾ ਚਾਹੁੰਦੀ ਸੀ। ਇਸ ਕਰਕੇ ਰੈਸਟੋਰੈਂਟ ਦਾ ਮਾਹੌਲ ਨਾ ਖਰਾਬ ਹੋਵੇ, ਉਹਨਾਂ ਨੇ ਉਹਨਾਂ ਨੂੰ ਥਾਣੇ ਲੈ ਕੇ ਜਾਣਾ ਹੀ ਬਿਹਤਰ ਸਮਝਿਆ। ਜਦੋਂ ਥਾਣੇ ਜਾਂਦੇ ਨੇ ਦੋਨੋਂ ਤਾਂ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਇਹ ਚੱਕਰ ਕੀ ਆ, ਤਾਂ ਮਹਿਲਾ ਸਾਰੀ ਗੱਲ ਦੱਸਦੀ ਆ ਕਿ ਸਾਡੇ ਵਿਆਹ ਨੂੰ ਸਵਾ ਕੁ ਸਾਲ ਹੋ ਚੁੱਕਿਆ, ਪਹਿਲਾ ਇੱਕ ਮਹੀਨਾ ਇਸ ਬੰਦੇ ਨੇ ਬਹੁਤ ਵਧੀਆ ਮੇਰੇ ਨਾਲ ਬਿਤਾਇਆ, ਪਰ ਇੱਕ ਮਹੀਨੇ ਬਾਅਦ ਹੀ ਇਹਦੇ ਜਿਹੜੇ ਰੰਗ ਢੰਗ ਉਹ ਬਦਲਣੇ ਸ਼ੁਰੂ ਹੋ ਗਏ। ਮੈਨੂੰ ਇਹ ਬਿਲਕੁਲ ਸਮਾਂ ਨਹੀਂ ਦਿੰਦਾ, ਮੇਰੇ ਕੋਲ ਗੱਲ ਕਰਨ ਦੇ ਲਈ ਇਹਦੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੈ, ਇਹ ਸਾਰਾ ਦਿਨ ਫੋਨ ਦੇ ਵਿੱਚ ਵੜਿਆ ਰਹਿੰਦਾ ਵਾ, ਫੋਨ ਬਹੁਤ ਜ਼ਿਆਦਾ ਯੂਜ਼ ਕਰਦਾ ਤੇ ਈਵਨ ਜਿਹੜੀਆਂ ਫੋਨ ਦੇ ਵਿੱਚ ਇਹਦੇ ਐਪਸ ਨੇ ਉਹ ਸਾਰੀਆਂ ਇਹਨੇ ਲੌਕ ਕਰਕੇ ਰੱਖੀਆਂ ਹੋਈਆਂ, ਇਹ ਮੈਨੂੰ ਆਪਣੇ ਫੋਨ ਨੂੰ ਹੱਥ ਵੀ ਨਹੀਂ ਲਾਉਣ ਦਿੰਦਾ। ਜਦੋਂ ਸਵਾ ਸਾਲ ਇਸ ਗੱਲ ਨੂੰ ਹੋ ਗਿਆ ਤਾਂ ਮੇਰੇ ਤੋਂ ਨਹੀਂ ਰਹਿ ਹੋਇਆ, ਮੈਨੂੰ ਸ਼ੱਕ ਹੋਇਆ ਕਿ ਇਹ ਬੰਦਾ ਠੀਕ ਨਹੀਂ ਆ ਤੇ ਇਹਦਾ ਕਿਤੇ ਬਾਹਰ ਵੀ ਚੱਕਰ ਹੋ ਸਕਦਾ ਜਾਂ ਇਹ ਕੁਝ ਵੀ ਇਨਸਾਨ, ਇਹ ਇਨਸਾਨ ਆ ਜਿਹੜਾ ਇਹ ਕਿਸੇ ਵੀ ਔਰਤ ਨਾਲ ਗੱਲ ਕਰ ਸਕਦਾ, ਮੈਨੂੰ ਇਹ ਲੱਗਿਆ। ਇਸ ਕਰਕੇ ਇਹ ਪਰਖਣ ਦੇ ਲਈ ਮੈਂ ਇਹ ਗੇਮ ਖੇਡੀ। ਮੈਂ ਸੋਸ਼ਲ ਮੀਡੀਆ ਐਪ ਦੇ ਉੱਤੇ ਇੱਕ ਫੇਕ ਅਕਾਊਂਟ ਬਣਾਇਆ, ਉਸ ਫੇਕ ਅਕਾਊਂਟ ਤੋਂ ਇਹਨੂੰ ਫਰੈਂਡ ਰਿਕੁਐਸਟ ਭੇਜੀ, ਇਹਨੇ ਨਾਲ ਹੀ ਫਰੈਂਡ ਰਿਕੁਐਸਟ ਅਸੈਪਟ ਕਰ ਲਈ। ਕਿਸੇ ਕੁੜੀ ਦੀ ਉਹਨੇ ਫੋਟੋ ਲਗਾ ਲਈ ਸੀ ਹੋਰ ਦੀ। ਤੇ ਉਸ ਤੋਂ ਬਾਅਦ ਜੀ ਕਹਿੰਦੀ ਚੈਟ ਸ਼ੁਰੂ ਹੁੰਦੀ ਹੈ ਇਹਦੇ ਨਾਲ। ਇੱਕ ਘਰ 'ਚ ਰਹਿ ਕੇ ਅਸੀਂ ਅਲੱਗ-ਅਲੱਗ ਕਮਰਿਆਂ 'ਚ ਬੈਠਦੇ ਹਾਂ। ਇਹ ਆਪਣੇ ਕਮਰੇ 'ਚ ਬਹਿ ਕੇ ਗੱਲ ਕਰਦਾ ਸੀ, ਇਹਦੇ ਭਾਣੇ ਇਹ ਕਿਸੇ ਜਿਹੜਾ ਨਾਮ ਲਿਆ ਮੋਨਾ, ਮੋਨਾ ਦੇ ਨਾਲ ਗੱਲ ਕਰਦਾ, ਤੇ ਮੈਨੂੰ ਪਤਾ ਸੀ ਕਿ ਮੈਂ ਆਪਣੇ ਘਰ ਵਾਲੇ ਨਾਲ ਗੱਲ ਕਰ ਰਹੀ ਹਾਂ, ਪਰ ਇਹਨੂੰ ਨਹੀਂ ਸੀ ਪਤਾ ਕਿ ਇਹ ਆਪਣੀ ਘਰ ਵਾਲੀ ਦੇ ਨਾਲ ਗੱਲ ਕਰ ਰਿਹਾ ਮੋਨਾ ਸਮਝ ਕੇ। ਇਹ ਸਿਲਸਿਲਾ ਚੱਲਦਾ ਰਹਿੰਦਾ, ਚੈਟ ਆ ਜਿਹੜੀ ਉਹ ਚੱਲਦੀ ਰਹਿੰਦੀ ਹੈ ਇੱਕ ਦੋ ਮਹੀਨੇ। ਉਸ ਤੋਂ ਬਾਅਦ ਇਹ ਮੇਰੇ ਨਾਲ ਇੱਕ ਵਾਰ ਜਿੱਦ ਕਰਦਾ ਕਿ ਉਹਨੇ ਫੋਨ 'ਤੇ ਗੱਲ ਕਰਨੀ ਆ, ਕਿਉਂਕਿ ਇਹਨੂੰ ਇਹ ਸ਼ੱਕ ਹੋਇਆ ਕਿ ਪਤਾ ਨਹੀਂ ਤੂੰ ਕੁੜੀ ਆ ਜਾਂ ਮੁੰਡਾ ਹੀ ਮੇਰੇ ਨਾਲ ਕੋਈ ਗੱਲ ਕਰੀ ਜਾਂਦਾ, ਜੋ ਕੁਝ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਚੱਲਦਾ ਵਾ। ਤਾਂ ਇਹਨੂੰ ਮੈਂ ਇਹ ਗੱਲ ਕਹੀ ਵੀ ਕੋਈ ਗੱਲ ਨਹੀਂ, ਇਹ ਇੱਛਾ ਵੀ ਤੇਰੀ ਪੂਰੀ ਕਰ ਦਾਂਗੇ, ਤੂੰ ਫੋਨ 'ਤੇ ਜੇ ਮੇਰੀ ਆਵਾਜ਼ ਸੁਣਨੀ ਆ ਉਹ ਵੀ ਤੈਨੂੰ ਮੈਂ ਜਲਦੀ ਸੁਣਾ ਦੂੰਗੀ। ਤੇ ਜਦੋਂ ਮੈਂ ਪੇਕੇ ਗਈ, ਉਹ ਔਰਤ ਦਾ ਕਹਿਣਾ ਵਾ, ਪੇਕੇ ਜਾ ਕੇ ਇਹਨੇ ਛੋਟੀ ਭੈਣ ਨੂੰ ਆਪਣੇ ਨਾਲ ਰਲਾ ਲਿਆ, ਛੋਟੀ ਭੈਣ ਨੂੰ ਇੱਕ ਸਿਮ ਲੈ ਕੇ ਦਿੱਤਾ, ਨਵਾਂ ਨੰਬਰ ਲੈ ਕੇ ਦਿੱਤਾ। ਉਹ ਨੰਬਰ ਇਹਨੂੰ ਦਿੱਤਾ ਗਿਆ ਵਿਜੇ ਨੂੰ ਕਿ ਜਦੋਂ ਵੀ ਤੂੰ ਫੋਨ 'ਤੇ ਮੇਰੇ ਨਾਲ ਗੱਲ ਕਰਨੀ ਆ ਤੂੰ ਇਸ ਨੰਬਰ 'ਤੇ ਕਾਲ ਕਰ ਲਈ। ਤੇ ਉਹਦੀ ਭੈਣ ਨੇ ਗੱਲ ਕੀਤੀ ਵੀ ਆਪਣੀ ਵੱਡੀ ਭੈਣ ਦੇ ਕਹਿਣ ਦੇ ਉੱਤੇ, ਉਹਦੀ ਭਲਾਈ ਦੇ ਵਾਸਤੇ, ਕਿਉਂਕਿ ਉਹ ਉਹਨੂੰ ਇਹ ਲੱਗਦਾ ਸੀ ਕਿ ਜੇ ਮੈਂ ਗੱਲ ਕਰੂੰਗੀ ਘਰ ਵਾਲੀ ਨੂੰ ਕਿ ਸ਼ਾਇਦ ਉਹ ਫੜੀ ਜਾਊਗੀ, ਤੇ ਉਹਦੀ ਭੈਣ ਆ ਜਿਹੜੀ ਛੋਟੀ, ਉਹ ਥੋੜ੍ਹੀ ਆਵਾਜ਼ ਬਦਲ ਕੇ ਗੱਲ ਕਰਦੀ ਸੀ ਇਹਦੇ ਨਾਲ। ਤੇ ਹੁਣ ਜਦੋਂ ਵੀ ਚੈਟ ਕਰਨੀ ਹੁੰਦੀ ਸੀ ਉਹ ਆਪਣੀ ਘਰਵਾਲੀ ਦੇ ਨਾਲ ਕਰ ਰਿਹਾ, ਜਦੋਂ ਫੋਨ 'ਤੇ ਗੱਲ ਕਰਨੀ ਹੁੰਦੀ ਸੀ ਤਾਂ ਉਹਦੀ ਭੈਣ ਦੇ ਨਾਲ ਗੱਲ ਕਰਦਾ। ਇੱਕ ਹੋਰ ਪੇਚ ਖੇਡਦੀ ਆ ਵਿਜੇ ਦੀ ਘਰਵਾਲੀ, ਉਹਨੂੰ ਪੁੱਛਦੀ ਆ ਇੱਕ ਦਿਨ ਕਿ ਤੂੰ ਮੇਰੇ ਨਾਲ ਵਿਆਹ ਕਰਾਏਂਗਾ, ਕਿਉਂਕਿ ਉਹਨੇ ਦੱਸਿਆ ਹੋਇਆ ਸੀ ਉਹ ਸਿੰਗਲ ਆ। ਉਹ ਕਹਿੰਦਾ ਮੈਂ ਜ਼ਰੂਰ ਤੇਰੇ ਨਾਲ ਵਿਆਹ ਕਰਾ ਲੂੰਗਾ। ਇਹ ਜਾਣਨਾ ਚਾਹੁੰਦੀ ਸੀ ਉਹਦੀ ਘਰ ਵਾਲੀ ਵੀ ਇਹ ਕਿਸੇ ਹੱਦ ਤੱਕ ਜਾ ਸਕਦਾ। ਉਹ ਕਹਿੰਦਾ ਵਿਆਹ ਮੈਂ ਜ਼ਰੂਰ ਕਰਾ ਲੂੰਗਾ, ਪਰ ਆਪਾਂ ਇੱਕ ਵਾਰੀ ਮਿਲਣਾ ਵਾ। ਤਾਂ ਉਹ ਮਿਲਣ ਦਾ ਜਿਹੜਾ ਸਮਾਂ ਨਿਯਤ ਹੋਇਆ ਸੀ, ਜਿਹੜੀ ਆਪਾਂ ਉਹ ਬਣਾਇਆ ਸਾਰਾ ਗਰਾਊਂਡ ਵੀਡੀਓ ਦੀ ਸਟਾਰਟਿੰਗ 'ਚ ਜੋ ਮੈਂ ਤੁਹਾਨੂੰ ਦੱਸਿਆ ਕਿ ਇੱਕ ਰੈਸਟੋਰੈਂਟ ਦੇ ਵਿੱਚ ਤਿਆਰ ਹੋ ਕੇ ਦੋਨੋਂ ਪਹੁੰਚ ਰਹੇ ਨੇ, ਬਾਅਦ ਦੇ ਵਿੱਚ ਰੌਲਾ ਪੈਂਦਾ ਵਾ, ਜਦੋਂ ਪਤਾ ਲੱਗਣ ਤੇ ਹੁਣ ਪੁਲਿਸ ਉਹਨਾਂ ਨੂੰ ਲਿਜਾ ਚੁੱਕੀ ਆ ਤੇ ਉਹਨੇ ਆਪਣਾ ਜਿਹੜਾ ਸਾਰਾ ਜੋ ਵੀ ਇਹਦੇ ਪਿੱਛੇ ਦਾ ਕਾਰਨ ਆ ਵਿਜੇ ਦੀ ਘਰ ਵਾਲੀ ਨੇ ਉਹ ਦੱਸਤਾ ਵਾ। ਹੁਣ ਪੁਲਿਸ ਵੀ ਇਹ ਹੈਰਾਨ ਸੀ ਮਾਮਲਾ ਸੁਣ ਕੇ। ਵੈਸੇ ਇਹ ਕੋਈ ਨਵਾਂ ਮਾਮਲਾ ਨਹੀਂ, ਦੁਨੀਆ ਦੇ ਵਿੱਚ ਇੱਕ ਮਾਮਲਾ ਵੀ ਨਹੀਂ, ਕਈ ਮਾਮਲੇ ਇਹੋ ਜਿਹੇ ਹੋਏ ਹੋਣਗੇ। ਇੱਕ ਜਿਹੜੀ ਜੀ ਮਹਿਲਾ ਭਲਾਈ ਕੇਂਦਰ ਹੁੰਦੇ ਨੇ, ਮਹਿਲਾ ਸਲਾਹ ਕੇਂਦਰ ਹੁੰਦੇ ਨੇ, ਉੱਥੇ ਇਹ ਮਾਮਲਾ ਲੈ ਕੇ ਜਾਇਆ ਜਾਂਦਾ ਵਾ।
ਦੋ ਮਹੀਨੇ ਇਹਨਾਂ ਦੀ ਉੱਥੇ ਕਾਉਂਸਲਿੰਗ ਕੀਤੀ ਜਾਂਦੀ ਆ ਵਿਜੇ ਤੇ ਵਿਜੇ ਦੀ ਘਰ ਵਾਲੀ ਦੀ। ਉੱਥੇ ਇਹਨਾਂ ਨੂੰ ਪੂਰਾ ਸਮਝਾਇਆ ਜਾਂਦਾ ਵੀ ਤੁਸੀਂ ਬਿਲਕੁਲ ਬਚਕਾਨਾ ਗੱਲਾਂ ਕਰਦੇ ਹੋ, ਤੁਸੀਂ ਵਿਆਹ ਕਰਾਇਆ ਵਾ, ਵੱਡੇ ਹੋਵੋ, ਆਪਣੇ ਫਿਊਚਰ ਬਾਰੇ ਸੋਚੋ, ਬੱਚਿਆਂ ਬਾਰੇ ਸੋਚੋ, ਪਰਿਵਾਰ ਬਾਰੇ ਸੋਚੋ, ਤੁਸੀਂ ਆਪਣਾ ਪਰਿਵਾਰ ਅੱਗੇ ਵਧਾਉਣਾ ਵਾ, ਜ਼ਿੰਦਗੀ ਬਹੁਤ ਪਈ ਆ, ਜ਼ਿੰਦਗੀ ਨੂੰ ਚੰਗੇ ਤਰੀਕੇ ਦੇ ਨਾਲ ਚਲਾਓ, ਬੱਚਿਆਂ ਨੂੰ ਜਨਮ ਦੇਣਾ ਵਾ, ਉਹਨਾਂ ਨੂੰ ਪਾਲਣਾ ਪੋਸ਼ਣਾ, ਸਾਰਾ ਕੁਝ ਹਲੇ ਬਾਕੀ ਆ ਤੇ ਇਹ ਚੀਜ਼ਾਂ ਤੋਂ ਤੁਸੀਂ ਉੱਪਰ ਉੱਠ ਜਾਓ। ਤੇ ਇੱਕ ਬੜੀ ਵਧੀਆ ਗੱਲ ਉੱਥੇ ਜਿਹੜੇ ਕਾਉਂਸਲਿੰਗ ਕਰ ਰਹੇ ਸੀ ਉਹਨਾਂ ਨੇ ਇਹਨਾਂ ਨੂੰ ਸਮਝਾਈ ਕਿ ਤੁਸੀਂ ਗੱਲ ਕਰ ਰਹੇ ਸੀ ਆਪਸ ਦੇ ਵਿੱਚ ਹੀ, ਸਾਰਾ ਦੁੱਖ ਸੁੱਖ ਵਿਜੇ ਉਹਦੇ ਨਾਲ ਫੋਲ ਰਿਹਾ ਸੀ ਕਿਉਂਕਿ ਉਹਨੂੰ ਲੱਗਦਾ ਸੀ ਕਿ ਇਹ ਕੋਈ ਅਣਜਾਣ ਲੜਕੀ ਆ। ਤੇ ਕਿੰਨੀ ਹੈਰਾਨੀ ਦੀ ਗੱਲ ਆ, ਆਪਾਂ ਉਹ ਲੋਕਾਂ ਦੇ ਨਾਲ ਆਪਣਾ ਦੁੱਖ ਫੋਲਣਾ ਚਾਹੁੰਦੇ ਆ, ਸੋਸ਼ਲ ਮੀਡੀਆ ਤੇ ਅਸੀਂ ਲੋਕਾਂ ਦੇ ਨਾਲ ਆਪਣਾ ਦੁੱਖ ਫੋਲਣਾ ਚਾਹੁੰਦੇ ਆ ਜਿਹੜੇ ਸਾਨੂੰ ਪਤਾ ਹੀ ਨਹੀਂ ਕਿ ਉਹ ਅਸਲੀ ਨੇ, ਨਕਲੀ ਨੇ, ਕੌਣ ਆ, ਕਿੱਥੇ ਆ, ਕਿਹੋ ਜਿਹਾ ਬੰਦਾ ਵਾ, ਕੀ ਆ, ਕੁਝ ਨਹੀਂ ਪਤਾ। ਉੱਥੇ ਅਸੀਂ ਕਈ ਵਾਰ ਆਪਣੇ ਰਾਜ ਖੋਲ ਦਿੰਦੇ ਆ। ਤੇ ਜਿਹੜੇ ਸਾਡੇ ਅਸਲੀ ਰਿਸ਼ਤੇ ਆ, ਜੋ ਸਾਨੂੰ ਸਮਾਜ ਨੇ ਦਿੱਤੇ, ਸਾਡੇ ਮਾਪਿਓ ਨੇ ਦਿੱਤੇ ਆ, ਕੁਦਰਤ ਨੇ ਦਿੱਤੇ ਆ, ਅਸੀਂ ਉਹਨਾਂ ਨੂੰ ਸਮਾਂ ਨਹੀਂ ਦੇ ਰਹੇ, ਉਹਨਾਂ ਦੇ ਨਾਲ ਅਸੀਂ ਗੱਲ ਕਰਕੇ ਰਾਜੀ ਨਹੀਂ। ਹੁਣ ਜਿੱਦਾਂ ਵਿਜੇ ਦੀ ਆਪਾਂ ਉਦਾਹਰਨ ਲੈ ਲਈਏ ਕਿ ਉਹ ਕਿਸੇ ਅਣਜਾਣ ਔਰਤ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰ ਰਿਹਾ, ਉਹਨੂੰ ਸਮਾਂ ਦੇ ਰਿਹਾ, ਉਹਨੂੰ ਮਿਲਣ ਨੂੰ ਤਿਆਰ ਆ, ਐਕਸਾਈਟਡ ਆ। ਉਹ ਐਕਸਾਈਟਮੈਂਟ ਖਤਮ ਹੋ ਗਈ ਜਦੋਂ ਉਹਨੂੰ ਪਤਾ ਲੱਗਿਆ ਕਿ ਮੇਰੀ ਘਰ ਵਾਲੀ ਉਹ ਆ। ਕਿਉਂ ਨਹੀਂ ਇਹ ਐਕਸਾਈਟਮੈਂਟ ਆਪਾਂ ਆਪਣੇ ਜਿਹੜੇ ਰਿਸ਼ਤੇ ਜਿਨ੍ਹਾਂ ਨੂੰ ਸਮਾਜ ਦੇ ਵਿੱਚ ਇੱਜ਼ਤ ਮਿਲੀ ਆ, ਸਮਾਜ ਨੇ ਜਿਹਨੂੰ ਪ੍ਰਵਾਨ ਕੀਤਾ, ਉਹ ਉੱਥੇ ਆਪਾਂ ਇਹ ਸਾਰਾ ਕੁਝ ਕਿਉਂ ਨਹੀਂ ਕਰ ਸਕਦੇ? ਕਿਉਂ ਨਹੀਂ ਆਪਾਂ ਉਹਨਾਂ ਨੂੰ ਸਮਾਂ ਦੇ ਸਕਦੇ? ਕਿਉਂ ਨਹੀਂ ਆਪਾਂ ਉੱਥੇ ਦੁੱਖ ਸੁੱਖ ਫੋਲ ਸਕਦੇ? ਉਹ ਵੀ ਆਹਮਣੋ ਸਾਹਮਣੇ ਬਹਿ ਕੇ, ਆਪਾਂ ਨੂੰ ਕੋਈ ਫੋਨ ਦੀ ਲੋੜ ਨਹੀਂ ਹੈਗੀ। ਸੋ ਇਹ ਚੀਜ਼ ਜਿਹੜੀ ਸਮਝਣ ਦੀ ਲੋੜ ਆ ਜੀ। ਇਹੀ ਮਕਸਦ ਸੀਗਾ ਅੱਜ ਦੀ ਇਹ ਜਿਹੜੀ ਮੈਂ ਸਟੋਰੀ ਸਾਂਝੀ ਕੀਤੀ ਆ, ਰੀਅਲ ਸਟੋਰੀ। ਤੇ ਆਪਾਂ ਇਸ ਸਟੋਰੀ ਦਾ ਹਿੱਸਾ ਬਿਲਕੁਲ ਨਹੀਂ ਬਣਨਾ। ਅਸੀਂ ਆਪਣੇ ਜਿਹੜੇ ਰਿਸ਼ਤੇ ਅਸਲੀ ਨੇ ਉਹਨਾਂ ਨੂੰ ਸਮਾਂ ਦੇਵਾਂਗੇ, ਦੁੱਖ ਸੁੱਖ ਉਹਨਾਂ ਦੇ ਨਾਲ ਕਰਾਂਗੇ ਤੇ ਇੱਕ ਸਕੂਨ ਵਾਲੀ ਜ਼ਿੰਦਗੀ ਜੀਵਾਂਗੇ। ਉਮੀਦ ਕਰਦਾ ਤੁਸੀਂ ਅਮਲ ਕਰੋਗੇ ਇਸ ਗੱਲ ਦੇ ਉੱਤੇ। ਹੁਣ ਵਾਰੀ ਆ ਜੀ ਨਾਮ ਲੈਣ ਦੀ। ਬਹੁਤ ਸਾਰਾ ਪਿਆਰ ਭੇਜਦੇ ਹੋ ਤੁਸੀਂ। ਨਾਮ ਪਹਿਲਾ ਵਾ ਜੀ ਪਿਊਸ਼ ਸੱਗਰ, ਇਹ ਵੀ ਪੱਕੇ ਤੌਰ ਤੇ ਜੁੜੇ ਹੋਏ ਆ ਮੇਰੇ ਨਾਲ, ਬਹੁਤ ਬਹੁਤ ਧੰਨਵਾਦ। ਹਰਜੀਤ ਮਹਿਰਾ, ਪ੍ਰੀਤਮ ਸਿੰਘ ਗੁਰਦਾਸਪੁਰ, ਪਰਮਿੰਦਰ ਕੌਰ, ਸੁਰਿੰਦਰ ਕੌਰ ਲੁਧਿਆਣਾ, ਮਨਪ੍ਰੀਤ ਕੌਰ, ਨਿਰਮਲ ਸਿੱਧੂ ਫਰੀਦਕੋਟ ਤੋਂ, ਪਰਮਜੀਤ ਕੌਰ ਮੋਗੇ ਤੋਂ, ਜਗਜੀਤ ਸਿੰਘ ਲੁਧਿਆਣੇ ਤੋਂ ਜੀ, ਸੌਰਵ ਖਰੋਦ, ਸਨੀ, ਰੁਪਿੰਦਰ ਸਿੱਧੂ, ਕੁਲਵਿੰਦਰ ਕੌਰ, ਸੁਰਿੰਦਰ ਸਦਾਣਾ, ਜੱਗਾ ਬਾਜਵਾ ਬਰਨਾਲੇ ਤੋਂ, ਕੌਰ ਪ੍ਰੀਤੀ, ਪ੍ਰਵੀਨ ਸਿੰਘ, ਹਰਦੀਪ ਕੌਰ, ਮਨਜੀਤ ਕੌਰ, ਆਕਾਸ਼ਦੀਪ ਸਿੰਘ, ਪ੍ਰਗਟ ਸਿੰਘ, ਬਲਵਿੰਦਰ ਕੌਰ, ਪ੍ਰਦੀਪ ਸਿੰਘ, ਕੁਲਵੰਤ ਕੌਰ। ਤੇ ਜਿਹੜੇ ਮਿੱਤਰਾਂ ਨੇ ਫੇਸਬੁੱਕ ਤੇ ਕਮੈਂਟ ਕੀਤੇ, ਸਾਹਿਬ ਸਿੰਘ ਚਾਵਲਾ, ਸਾਹਿਬ ਸਿੰਘ ਚਾਵਲਾ ਜੀ, ਨਿਰਮਲ ਚਾਨਾ, ਜਸਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਪਿਆਰ ਬਣਾਈ ਰੱਖੋ, ਸਾਥ ਬਣਾਈ ਰੱਖੋ। ਐਦਾਂ ਹੀ ਚੰਗੀਆਂ ਚੰਗੀਆਂ ਵੀਡੀਓਜ਼ ਇਸ ਚੈਨਲ ਤੋਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ ਰਹੂੰਗਾ ਜੀ।